ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਦੀ ਵੀਡੀਓ 'ਚ। ਅਗਰ ਤੁਸੀਂ ਵੀ ਹੋ ਗਰੀਬੀ ਤੋਂ ਪਰੇਸ਼ਾਨ ਤਾਂ ਵਸਤੂ ਅਨੁਸਾਰ ਇਹ ਆਦਤਾਂ ਜੋ ਘਰ ਵਿੱਚ ਗਰੀਬੀ ਲਿਆਉਂਦੀਆਂ ਨੇ, ਇਹਨਾਂ ਤੋਂ ਬਚੋ। ਇਹ ਪੂਰੀ ਵੀਡੀਓ ਜ਼ਰੂਰ ਦੇਖਿਓ। ਨੰਬਰ 1, ਘਰ ਵਿੱਚ ਗੰਦੇ ਭਾਂਡੇ ਨਾ ਰੱਖੋ। ਰਸੋਈ ਘਰ ਦੀ ਊਰਜਾ ਦਾ ਕੇਂਦਰ ਹੁੰਦੀ ਹੈ। ਖਾਣੇ ਤੋਂ ਬਾਅਦ ਗੰਦੇ ਭਾਂਡੇ ਛੱਡਣ ਨਾਲ ਨਕਾਰਾਤਮਕ ਊਰਜਾ ਵੱਧਦੀ ਹੈ। ਰਾਤ ਨੂੰ ਭਾਂਡੇ ਅਜਿਹੇ ਹੀ ਛੱਡ ਦੇਣਾ ਵਿੱਤੀ ਨੁਕਸਾਨ ਅਤੇ ਪਰਿਵਾਰਕ ਝਗੜਿਆਂ ਦਾ ਕਾਰਨ ਬਣ ਸਕਦਾ ਹੈ। ਖਾਣ ਤੋਂ ਤੁਰੰਤ ਬਾਅਦ ਭਾਂਡੇ ਧੋ ਕੇ ਆਪਣੀ ਜਗ੍ਹਾ ਤੇ ਰੱਖ ਦੇਣੇ ਚਾਹੀਦੇ ਹਨ। ਨੰਬਰ 2, ਬਿਸਤਰੇ ਤੇ ਬੈਠ ਕੇ ਖਾਣਾ ਜਾਂ ਕੰਮ ਨਾ ਕਰੋ। ਵਸਤੂ ਅਨੁਸਾਰ ਬਿਸਤਰਾ ਆਰਾਮ ਅਤੇ ਨੀਂਦ ਲਈ ਹੁੰਦਾ ਹੈ। ਬਿਸਤਰੇ ਤੇ ਖਾਣਾ ਖਾਣ ਨਾਲ ਨਕਾਰਾਤਮਕਤਾ ਵੱਧਦੀ ਹੈ, ਜਿਸ ਦੇ ਨਾਲ ਨੀਂਦ ਖਰਾਬ ਹੁੰਦੀ ਹੈ ਅਤੇ ਲਕਸ਼ਮੀ ਮਾਤਾ ਵੀ ਨਾਰਾਜ਼ ਹੋ ਜਾਂਦੀ ਹੈ। ਇਸ ਲਈ ਹਮੇਸ਼ਾ ਡਾਈਨਿੰਗ ਟੇਬਲ ਜਾਂ ਰਸੋਈ ਵਿੱਚ ਬੈਠ ਕੇ ਖਾਣਾ ਖਾਓ। ਨੰਬਰ 3, ਸਵੇਰੇ ਦੇਰ ਤੱਕ ਸੌਣਾ ਅਸ਼ੁਭ ਹੈ। ਸੂਰਜ ਚੜ੍ਹਨ ਤੋਂ ਬਾਅਦ ਤੱਕ ਸੌਣਾ ਆਲਸ ਅਤੇ ਗਰੀਬੀ ਦਾ ਸੰਕੇਤ ਮੰਨਿਆ ਜਾਂਦਾ ਹੈ। ਬ੍ਰਹਮ ਮਹੂਰਤ ਸਵੇਰੇ 4 ਤੋਂ ਲੈ ਕੇ 6 ਵਜੇ ਤੱਕ ਉੱਠ ਕੇ ਕੰਮ ਕਰਨ ਨਾਲ ਤਰੱਕੀ ਮਿਲਦੀ ਹੈ। ਰਾਤ ਨੂੰ ਜਲਦੀ ਸੋਵੋ ਅਤੇ ਸਵੇਰੇ ਜਲਦੀ ਉੱਠ ਕੇ ਆਪਣਾ ਕੰਮਕਾਰ ਸਟਾਰਟ ਕਰ ਦਿਓ। ਨੰਬਰ 4, ਪੂਜਾ ਘਰ ਨੂੰ ਗੰਦਾ ਨਾ ਛੱਡੋ। ਪੂਜਾ ਘਰ ਵਿੱਚ ਧੂੜ, ਗੰਦਗੀ ਜਾਂ ਅਵਸਥਾ ਹੋਣ ਨਾਲ ਮਾਂ ਲਕਸ਼ਮੀ ਨਾਰਾਜ਼ ਹੁੰਦੀ ਹੈ। ਰੋਜ਼ ਦੀਪ, ਧੂਫ ਅਤੇ ਸਾਫ਼ ਸੁਥਰਾਪਣ ਬਹੁਤ ਜ਼ਰੂਰੀ ਹੁੰਦਾ ਹੈ। ਪੂਜਾ ਨਾ ਵੀ ਕਰੋ, ਪਰ ਪੂਜਾ ਘਰ ਜ਼ਰੂਰ ਸਾਫ਼ ਰੱਖੋ। ਨੰਬਰ 5, ਰਾਤ ਨੂੰ ਝਾੜੂ ਨਾ ਲਗਾਓ ਅਤੇ ਕੱਪੜੇ ਨਾ ਧੋਵੋ। ਵਸਤੂ ਅਨੁਸਾਰ ਝਾੜੂ ਵਿੱਚ ਲਕਸ਼ਮੀ ਦਾ ਵਾਸ ਹੁੰਦਾ ਹੈ। ਰਾਤ ਨੂੰ ਝਾੜੂ ਲਗਾਉਣ ਨਾਲ ਧਨ ਘਰ ਤੋਂ ਬਾਹਰ ਨਿਕਲ ਜਾਂਦਾ ਹੈ। ਸਵੇਰੇ ਜਾਂ ਦੁਪਹਿਰ ਨੂੰ ਘਰ ਦੀ ਸਫਾਈ ਕਰ ਲੈਣੀ ਚਾਹੀਦੀ ਹੈ। ਨੰਬਰ 6, ਨਹੁੰ ਰਾਤ ਨੂੰ ਨਾ ਕੱਟੋ ਅਤੇ ਜੁੱਤੀਆਂ ਇੱਧਰ ਉੱਧਰ ਨਾ ਸੁੱਟੋ। ਰਾਤ ਨੂੰ ਨਹੁੰ ਕੱਟਣਾ ਨਕਾਰਾਤਮਕ ਊਰਜਾ ਵਧਾਉਂਦਾ ਹੈ। ਮੁੱਖ ਦਰਵਾਜ਼ੇ ਕੋਲ ਜੁੱਤੀਆਂ ਰੱਖਣ ਨਾਲ ਲਕਸ਼ਮੀ ਦਾ ਆਉਣਾ ਰੁਕ ਜਾਂਦਾ ਹੈ। ਜੁੱਤੀਆਂ ਲਈ ਵੱਖਰਾ ਸਟੈਂਡ ਵਰਤੋ। ਨੰਬਰ 7, ਪੁਰਾਣੀਆਂ ਕਿਤਾਬਾਂ, ਅਖਬਾਰ ਅਤੇ ਡਾਇਰੀ ਇਕੱਠੀਆਂ ਨਾ ਕਰੋ। ਬੇਕਾਰ ਸਮਾਨ ਘਰ ਵਿੱਚ ਰੱਖਣ ਨਾਲ ਨਕਾਰਾਤਮਕਤਾ ਵੱਧਦੀ ਹੈ, ਤਰੱਕੀ ਰੁਕਦੀ ਹੈ ਅਤੇ ਵਿੱਤੀ ਸੰਕਟ ਆ ਜਾਂਦੇ ਹਨ। ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖੋ। ਪੁਰਾਣਾ ਸਮਾਨ ਕਬਾੜੀਏ ਨੂੰ ਦੇ ਦਿਓ, ਜਿਸ ਨਾਲ ਤੁਹਾਨੂੰ ਕੁਝ ਪੈਸੇ ਵੀ ਮਿਲਣਗੇ ਅਤੇ ਕਬਾੜੀਏ ਦਾ ਕੰਮ ਵੀ ਚੱਲ ਜਾਵੇਗਾ। ਨੰਬਰ 8, ਸੂਰਜ ਡੁੱਬਣ ਤੋਂ ਬਾਅਦ ਪੈਸੇ ਜਾਂ ਨਮਕ, ਦੁੱਧ, ਦਹੀਂ ਨਾ ਦਿਓ। ਸ਼ਾਮ ਤੋਂ ਬਾਅਦ ਇਹ ਚੀਜ਼ਾਂ ਦੇਣ ਨਾਲ ਕਰਜ਼ਾ ਵੱਧਦਾ ਹੈ ਅਤੇ ਪੈਸਾ ਟਿਕਦਾ ਨਹੀਂ। ਸ਼ਾਮ ਵੇਲੇ ਮੁੱਖ ਦਰਵਾਜ਼ੇ ਤੇ ਰੌਸ਼ਨੀ ਜ਼ਰੂਰ ਰੱਖੋ, ਜਿਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਰਹਿੰਦੀ ਹੈ। ਨੰਬਰ 9, ਖਰਾਬ ਘੜੀ ਘਰ ਵਿੱਚ ਨਾ ਰੱਖੋ। ਘੜੀ ਸਮੇਂ ਅਤੇ ਤਰੱਕੀ ਦੀ ਨਿਸ਼ਾਨੀ ਹੁੰਦੀ ਹੈ। ਰੁਕੀ ਘੜੀ ਜੀਵਨ ਦੀ ਗਤੀ ਨੂੰ ਵੀ ਰੋਕ ਦਿੰਦੀ ਹੈ। ਇਸ ਕਰਕੇ ਹਮੇਸ਼ਾ ਚੱਲਦੀ ਘੜੀ ਦੀ ਵਰਤੋਂ ਕਰਨੀ ਚਾਹੀਦੀ ਹੈ। ਖਰਾਬ ਘੜੀ ਨੂੰ ਘਰ ਦੇ ਵਿੱਚੋਂ ਬਾਹਰ ਕੱਢ ਦੇਣਾ ਚਾਹੀਦਾ ਹੈ। ਨੰਬਰ 10, ਚੁੱਲ੍ਹੇ ਤੇ ਖਾਲੀ ਭਾਂਡੇ ਨਾ ਰੱਖੋ। ਚੁੱਲ੍ਹਾ ਘਰ ਦਾ ਦਿਲ ਮੰਨਿਆ ਜਾਂਦਾ ਹੈ। ਖਾਲੀ ਭਾਂਡੇ ਗਰੀਬੀ ਦਾ ਸੰਕੇਤ ਹੁੰਦੇ ਹਨ। ਚੁੱਲ੍ਹੇ ਨੂੰ ਸਾਫ਼ ਰੱਖੋ ਅਤੇ ਖਾਲੀ ਭਾਂਡੇ ਨਾ ਛੱਡੋ। ਇਹਨਾਂ ਸਾਰਿਆਂ ਵਾਸਤੂ ਸ਼ਾਸਤਰ ਦੇ ਅਨੁਸਾਰ ਗੱਲਾਂ ਦਾ ਨਤੀਜਾ ਬਹੁਤ ਹੀ ਵਧੀਆ ਹੁੰਦਾ ਹੈ। ਇਹ ਛੋਟੀਆਂ ਆਦਤਾਂ ਅਪਣਾ ਕੇ ਤੁਸੀਂ ਆਪਣੇ ਘਰ ਵਿੱਚ ਸੁੱਖ, ਸ਼ਾਂਤੀ ਅਤੇ ਖੁਸ਼ਹਾਲੀ ਲਿਆ ਸਕਦੇ ਹੋ। ਇਹ ਜੋ ਗੱਲਾਂ ਦੱਸੀਆਂ ਗਈਆਂ ਹਨ ਵਾਸਤੂ ਸ਼ਾਸਤਰ ਦੇ ਅਨੁਸਾਰ ਹਨ। ਇਹਨਾਂ ਨੂੰ ਤੁਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਬੇਝਿਜਕ ਹੋ ਕੇ ਅਪਣਾ ਸਕਦੇ ਹਾਂ। ਦੋਸਤੋ, ਮੈਨੂੰ ਪਤਾ ਹੈ ਤੁਸੀਂ ਵੀ ਘਰ ਦੀ ਗਰੀਬੀ ਤੋਂ ਪਰੇਸ਼ਾਨ ਹੋ, ਇਸ ਲਈ ਤੁਸੀਂ ਇਹ ਵੀਡੀਓ ਪੂਰੀ ਦੇਖੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਾਤਾ ਲਕਸ਼ਮੀ ਤੁਹਾਡੀ ਗਰੀਬੀ ਦੂਰ ਕਰੇ। ਇਸ ਲਈ ਕਮੈਂਟ ਵਿੱਚ ਜੈ ਮਾਤਾ ਲਕਸ਼ਮੀ ਜ਼ਰੂਰ ਲਿਖ ਦਿਓ ਜੀ ਤੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਜੀ। ਇਹ ਵੀਡੀਓ ਦੇਖਣ ਨੂੰ ਬਹੁਤ ਬਹੁਤ ਧੰਨਵਾਦ। ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਲਿਖਣ, ਪੜ੍ਹਨ, ਬੋਲਣ ਵਿੱਚ ਬਹੁਤ ਸਾਰੀਆਂ ਗਲਤੀਆਂ ਹੋ ਜਾਂਦੀਆਂ ਹਨ, ਉਹਨਾਂ ਗਲਤੀਆਂ ਲਈ ਸਾਨੂੰ ਮਾਫ ਕਰ ਦਿਓ ਜੀ। ਫਿਰ ਜਲਦੀ ਹੀ ਨਵੀਂ ਵੀਡੀਓ।